तुम्हें दिल लगी भूल गा। इसका नाम अकबर खान है, गायकी में पूरा जवान है, मानिए तो एक तूफान है, वैसे भी मेरी जान है। ਚੱਲ ਗਾ ਲਾ, ਆਵਾਜ਼ ਸੁਣਾ। ਓ ਯਾਰ, ਇਹ ਪਤਾ ਕਿਉਂ ਜੀ ਕਰਦਾ ਹੁੰਦਾ? ਇੱਕ ਲਾਈਵ ਹੈ ਨਾ, ਦੁਨੀਆ ਨੂੰ ਲੱਗਦਾ ਹੁੰਦਾ ਜਿਹੜਾ ਤਿਆਰ ਹੋ ਕੇ ਆਇਆ ਹੈ, ਇਹ ਬਹੁਤ ਵੱਡਾ ਕਲਾਕਾਰ ਹੈ। ਪਰ ਮੈਂ ਇਸ ਤੋਂ ਪਾਸੇ ਵੀ ਕੁਝ ਸੋਚਦਾ ਹਾਂ। ਮਸ਼ਹੂਰ ਹੋ ਜਾਣਾ ਬਹੁਤ ਵੱਡੀ ਗੱਲ ਨਹੀਂ ਹੈ। ਗੱਲ ਇਹ ਹੈ ਕਿ ਇਸ ਜਨਮ 'ਚ ਖੈਰ ਕਿਹਨੂੰ ਵੱਧ ਪਈ ਵੀ ਹੈ। ਚਾਰ ਗਾਣੇ ਚੱਲ ਜਾਣੇ ਬਾਬਾ, ਕੋਈ ਨਾਟ ਅ ਬਿਗ ਡੀਲ। ਇਹ ਠੀਕ ਹੈ, ਸੁਭਾਵਿਕ ਗੱਲਾਂ ਨੇ, ਜਿਹਦੇ ਭਾਗਾਂ 'ਚ ਜੋ ਹੈ ਉਹ ਹੈ, ਪਰ ਪਹਿਲਾਂ ਖੈਰ ਕਿਹਨੂੰ ਵੱਧ ਪਈ ਵੀ ਹੈ। ਇਹ ਦੋ ਗਵੱਈਏ ਉਹ ਨੇ, ਮੈਂ ਹਮੇਸ਼ਾ ਥੈਂਕਫੁਲ ਹਾਂ ਕਿ ਤੁਸੀਂ ਮੈਨੂੰ ਇਹ ਦਿੱਤੇ ਆ ਸਟੇਜ ਤੇ ਨਾਲ। ਤੇ ਦੋਨੇ ਬਹੁਤ ਖਰਾ ਗਾਉਂਦੇ ਆ। ਅੱਗੇ ਹੋ ਸਕਦਾ ਮਹਾਰਾਜ ਨੇ ਲਿਖਿਆ ਹੋਵੇ, ਇਹਨਾਂ ਨੇ ਮਸ਼ਹੂਰ ਹੋਣਾ ਹੋਵੇ, ਹੈਂ? ਤਾਂ ਉਹ ਅੱਗੇ ਦੀ ਖੇਡ ਹੈ, ਪਰ ਫਿਲਹਾਲ ਜੋ ਮਹਾਰਾਜ ਨੇ ਦੇ ਕੇ ਭੇਜਿਆ ਉਹ ਬਾ ਕਮਾਲ ਹੈ। ਆ ਵੀ ਅਕਬਰ ਖਾਨ।